ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਟਰੈਟ ਛੱਤੀ ਸੌ ਫੋਰਡ, ਵਿਕਾਊ ਹੈ ਜੀ। ਮਾਡਲ ਹੈ ਉੱਨੀ ਸੌ ਪਚਾਸੀ, ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ ਇੱਕ ਲੱਖ ਵੀਹ ਹਜ਼ਾਰ, ਟਾਇਰ ਸੱਤਰ ਪੈਸੇ ਪਏ, ਏਰੀਆ ਜੀ ਬੀਜੋ ਕੀ ਖੁਰਦ। ਕਿਸਾਨ ਵੀਰ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਬਾਰਾਂ ਅੜਤਾਲੀ ਨੌ ਸੌ ਚੁਰੰਜਾ, ਸਤਾਨਵੇਂ ਅੱਠ ਸੌ ਬਾਰਾਂ ਅੜਤਾਲੀ ਨੌ ਸੌ ਚੁਰੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ। ਰੰਗ ਵੀ ਨਾਲ ਦਾ ਪਿਆ ਟਰੈਟ ਦਾ ਜੀ। ਇੱਕ ਇਹਨਾਂ ਦੇ ਹੋਰ ਵੀ ਸੰਦ ਵਿਕਾਊ ਨੇ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੈ, ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲ ਪਹੁੰਚੇ। ਅੱਗੇ ਜੀ ਗਿਆਰਾਂ ਹਲ ਵਿਕਾਊ ਨੇ, ਰੇਟ ਮੰਗੇ ਕਿਸਾਨ ਵੀਰ ਨੇ ਬਾਰਾਂ ਹਜ਼ਾਰ। ਇੱਕ ਇਹਨਾਂ ਦਾ ਸੁਭਾਗਾ ਵੀ ਵਿਕਾਊ ਹੈ ਜੀ, ਰੇਟ ਹੈ ਜੀ ਛੇ ਹਜ਼ਾਰ। ਇੱਕ ਇਹਨਾਂ ਦੇ ਮੁਰਗੇ ਵੀ ਵਿਕਾਊ ਨੇ ਜੀ, ਰੇਟ ਮੰਗਿਆ ਕਿਸਾਨ ਵੀਰ ਨੇ ਦੋ ਹਜ਼ਾਰ। ਇੱਕ ਇਹਨਾਂ ਦਾ ਮੋਟਰਸਾਈਕਲ ਵੀ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਰੇਟ ਮੰਗਿਆ ਜੀ ਸਤਾਰਾਂ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਬਾਰਾਂ ਅੜਤਾਲੀ ਨੌ ਸੌ ਚੁਰੰਜਾ, ਸਤਾਨਵੇਂ ਅੱਠ ਸੌ ਬਾਰਾਂ ਅੜਤਾਲੀ ਨੌ ਸੌ ਚੁਰੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਸੰਦ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਸਾਨੂੰ ਫੋਨ 'ਤੇ ਮੈਸੇਜ ਆਉਂਦੇ ਆ ਕਿ ਵੀਰੇ ਐਡ ਡਿਲੀਟ ਕਰ ਦਿਓ। ਐਡ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਆ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਆ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦੇ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ ਜੀ। ਅੱਗੇ ਜੀ Hero H F Deluxe motorcycle ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਸਤਾਰਾਂ, ਰੇਟ ਮੰਗਿਆ ਜੀ ਬੱਤੀ ਹਜ਼ਾਰ। ਚੀਮਾ ਮੰਡੀ ਏਰੀਆ ਇਹਨਾਂ ਦਾ, ਨੇੜੇ ਸੰਗਰੂਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਛਪੰਜਾ ਬਾਹਠ ਤਿੰਨ ਸੌ ਤਿਹੱਤਰ, ਚੁਰਾਨਵੇਂ ਛੇ ਸੌ ਛਪੰਜਾ ਬਾਹਠ ਤਿੰਨ ਸੌ ਤਿਹੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ, ਫੋਨ ਟੇਢਾ ਕਰਕੇ ਬਣਾਇਆ ਕਰੋ। ਵੱਡਾ ਥ੍ਰੈਸ਼ਰ ਵਿਕਾਊ ਹੈ ਜੀ ਅੱਗੇ, ਮਾਡਲ ਹੈ ਜੀ ਦੋ ਹਜ਼ਾਰ ਗਿਆਰਾਂ, ਰੇਟ ਮੰਗਿਆ ਜੀ ਇੱਕ ਲੱਖ ਪੱਚੀ ਹਜ਼ਾਰ। ਏਰੀਆ ਕਿਸਾਨ ਵੀਰ ਦਾ ਹਨੂੰਮਾਨਗੜ੍ਹ, ਰਾਜਸਥਾਨ। ਕਿਸਾਨ ਵੀਰ ਦਾ ਨੰਬਰ ਹੈ ਤਿਹੱਤਰ ਡਬਲ ਜ਼ੀਰੋ ਤੀਹ ਬਿਆਸੀ ਅਠਾਈ, ਤਿਹੱਤਰ ਜ਼ੀਰੋ ਜ਼ੀਰੋ ਤੀਹ ਬਿਆਸੀ ਅਠਾਈ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਥ੍ਰੈਸ਼ਰ ਖਰੀਦ ਸਕਦੇ ਹੋ ਜੀ। ਕਈ ਵਾਰੀ ਜਵਾਕ ਮਜ਼ਾਕ ਕਰ ਦਿੰਦੇ ਆ, ਫੋਟੋਆਂ ਭੇਜ ਦਿੰਦੇ ਆ। ਜੇ ਵੀਰੇ ਸਾਥੋਂ ਐਡ ਲੱਗ ਗਈ ਤਾਂ ਕੱਢੀ ਨਹੀਂ ਜਾਊਗੀ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣ ਕਿਸਾਨ ਵੀਰ। ਜੇ ਐਡ ਲਵਾਉਣੀ ਹੈ ਤਾਂ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਫੋਟੋਆਂ ਤੇ ਡਿਟੇਲ ਭੇਜਿਆ ਕਰੋ ਜੀ। ਅੱਗੇ ਜੀ, ਡਬਲ ਜੈਕ ਵਾਲੀ ਟਰਾਲੀ ਵਿਕਾਊ ਹੈ, ਸਾਈਜ਼ ਹੈ ਬਾਰਾਂ ਬਾਈ ਛੇ, ਛੇ ਪੁਆਇੰਟ ਛੇ ਦੀ। ਨਾਲ ਤੂੜੀ ਵਾਲੇ ਰੀਪਰ ਦੀ ਜਾਲੀ ਵੀ ਕੰਪਲੀਟ ਹੈ। ਰੇਟ ਹੈ ਜੀ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਕਿਸਾਨ ਵੀਰ ਦੀ। ਏਰੀਆ ਜੀ ਕਰਨਾਲ, ਹਰਿਆਣਾ। ਕਿਸੇ ਕੋਲੇ ਵਧੀਆ ਰੀਪਰ ਦੀ ਕਿਸੇ ਕੋਲੇ ਵਧੀਆ ਰੀਪਰ ਹੋਵੇ ਤਾਂ ਟਰਾਲੀ ਬਦਲਾਉਣ ਨੂੰ ਇਹ ਵੀਰ ਤਿਆਰ ਨੇ। ਕਿਸਾਨ ਵੀਰ ਦਾ ਨੰਬਰ ਹੈ ਸੱਤਰ ਇੱਕ ਸੌ ਅਠਵੰਜਾ ਅਠਤਾਲੀ ਤਿੰਨ ਸੌ ਬਾਨਵੇਂ, ਸੱਤਰ ਇੱਕ ਸੌ ਅਠਵੰਜਾ ਅਠਤਾਲੀ ਤਿੰਨ ਸੌ ਬਾਨਵੇਂ।